ਇਨਕਲਾਬ ਜਿੰਦਾਬਾਦ! ਜਿੰਦਾਬਾਦ! ਸੈਲਰੇਸ਼ਨ Nawanshahr ਜਿੰਦਾਬਾਦ! ਸੈਲਰ ਭਰਾਵੋ, ਇੱਕ ਤਾਂ ਦੋ ਤਰੀਕ ਦੀ ਮੀਟਿੰਗ ਆਪਾਂ ਰੱਖੀ ਹੈ ਪਟਿਆਲੇ। ਇੱਕ ਨੇ ਇੱਕ ਤਾਂ ਸਾਰੇ ਵੱਧ ਚੜ੍ਹ ਕੇ ਉੱਥੇ ਆਓ ਤੇ ਸੈਕੰਡ, ਜੋ ਵੀ ਆਪਾਂ ਨੂੰ ਫੈਸਲਾ ਆਪਾਂ ਲਿਆ ਹੈ, Nawanshahr ਐਸੋਸੀਏਸ਼ਨ ਸ਼ੈਲਰ ਜੀ ਵੀ ਹੈ, ਆਪਣੇ ਸ਼ੈਲਰ ਭਰਾ ਨੇ ਸਭ ਤਰਸੇਮ ਸਿੰਘ ਦੇ ਨਾਲ ਹੈ। ਜੋ ਸਾਨੂੰ ਹੁਕਮ ਹੋਊਗਾ, ਆਪਾਂ ਨੂੰ ਮਨਜ਼ੂਰ ਹੈ।
ਬਿਲਕੁਲ, ਅਸੀਂ ਨਾਲ ਆ ਜੀ।
ਅਸੀਂ ਬਿਲਕੁਲ ਉਹਨਾਂ ਦੇ ਨਾਲ ਆ ਤੇ ਜੋ ਵੀ ਸਾਡਾ ਦੋ ਤਰੀਕ ਨੂੰ ਫੈਸਲਾ ਹੋਊਗਾ, ਅਸੀਂ ਉਸ ਤੋਂ ਬਾਅਦ ਅਸੀਂ ਆਪਣੀ ਮੀਟਿੰਗ ਕਰਕੇ ਫਿਰ ਦੁਬਾਰਾ ਫੈਸਲਾ ਆਪਣਾ ਕਰ ਲਾਂਗੇ।
ਤੇ ਆਪਣਾ ਨਾਮ ਦੱਸੋ।
ਮੈਂ ਦਿਨੇਸ਼ ਚੋਪੜਾ।
ਜੀ, ਆਪਣਾ ਅਹੁਦਾ ਕੀ ਹੈਗਾ?
Nawanshahr ਸੈਲਰ ਐਸੋਸੀਏਸ਼ਨ ਵੱਲੋਂ।
ਠੀਕ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਇਹ ਜਿਹੜੇ ਤੁਹਾਡੀ ਮੀਟਿੰਗ ਹੋਈ ਹੈ?
ਅੱਜ ਸਾਡੀ ਪਹਿਲਾਂ ਡੀ ਸਾਹਿਬ ਦੇ ਨਾਲ ਮੀਟਿੰਗ ਸੀਗੀ।
ਕਿਸ ਮੁੱਦੇ ਤੇ?
ਇਹ ਆਪਣਾ ਪੈਡੀ ਦੇ ਹੀ ਕਹਿ ਦੇ ਪ੍ਰੋਕਿਉਰਮੈਂਟ ਦੇ ਬਾਰੇ ਕਿ ਪੈਡੀ ਦੀ ਪਰਚੇਜ਼ ਸ਼ੁਰੂ ਹੋਣ ਲੱਗੀ ਪਹਿਲੀ ਤਰੀਕ ਤੋਂ ਗਵਰਨਮੈਂਟ ਦੀ।
ਠੀਕ ਹੈ। ਜੀ।
ਤਾਂ ਡੀ ਸਾਹਿਬ ਨੇ ਮੀਟਿੰਗ ਸਾਡੇ ਸ਼ੈਲਰ ਐਸੋਸੀਏਸ਼ਨ ਵਾਲਿਆਂ ਦੀ ਤਾਂ ਆੜ੍ਹਤੀਆਂ ਦੀ ਤੇ ਨਾਲ ਆਪਣੇ ਫਾਰਮਰਸ ਦੀ ਮੀਟਿੰਗ ਬੁਲਾਈ ਸੀ, ਜਿਹਦੇ ਵਿੱਚ ਉਹਨਾਂ ਨੇ ਸਾਰਿਆਂ ਨੂੰ ਇਹੀ ਰਿਕੁਐਸਟ ਕੀਤੀ ਸੀਗੀ ਕਿ ਤੁਸੀਂ ਇਹ ਆਪਣੇ ਐਗਰੀਮੈਂਟ ਵਗੈਰਾ ਵੀ ਸ਼ੈਲਰ ਵਾਲਿਆਂ ਨੂੰ ਕਹਿੰਦੇ ਕਰੋ।
ਹੂੰ। ਠੀਕ ਹੈ।
ਤਾਂ ਫਾਰਮਰਸ ਨੂੰ ਉਹਨਾਂ ਨੇ ਕਿਹਾ ਕਿ ਭਾਈ, ਤੁਸੀਂ ਮਾਲ ਗਿੱਲਾ ਨਾ ਲੈ ਕੇ ਆਓ, ਮਾਲ ਸੁਕਾ ਕੇ ਐਨ ਠੀਕ ਤਰੀਕੇ ਨਾਲ ਮੰਡੀ 'ਚ ਲੈ ਕੇ ਆਓ। ਤਾਂ ਆੜ੍ਹਤੀਆਂ ਨੂੰ ਵੀ ਕਿਹਾ ਤੁਸੀਂ ਕੋਆਪਰੇਟ ਕਰੋ ਤਾਂ ਕਿ ਫਾਰਮਰ ਤੰਗ ਨਾ ਹੋਣ। ਔਰ ਫਿਰ ਉਸ ਹਿਸਾਬ ਦੇ ਨਾਲ ਸਾਡਾ ਥੋੜ੍ਹਾ ਜਿਹਾ ਸ਼ੈਲਰ ਐਸੋਸੀਏਸ਼ਨ ਦਾ ਹੈ ਕਿ ਇੱਥੇ ਸਪੇਸ ਪ੍ਰੋਬਲਮ ਬਹੁਤ ਜ਼ਿਆਦਾ ਹੈ।
ਮਤਲਬ ਇੱਥੇ ਰੱਖਣ ਨੂੰ ਜਗ੍ਹਾ ਨਹੀਂ ਹੈਗੀ।
ਜਗ੍ਹਾ ਨਹੀਂ ਹੈਗੀ।
ਹੂੰ।
ਤਾਂ ਉਸ ਕਰਕੇ ਇਹ ਚਾਹੁੰਦੇ ਆ ਕਿ ਕੋਈ ਸਪੇਸ ਦਾ ਹੱਲ ਹੋ ਜਾਏ। ਮਾਲ ਤਾਂ ਚਲੋ ਕੱਢਣਾ ਹੀ ਹੈ, ਗੌਰਮੈਂਟ ਨੇ ਕਢਾਉਣਾ, ਅਸੀਂ ਕੱਢਣਾ, ਲੇਕਿਨ ਜਦ ਤੱਕ ਸਪੇਸ ਦਾ ਕੋਈ ਹੱਲ ਨਹੀਂ ਨਿਕਲਦਾ, ਸਾਡੇ ਲਈ ਬੜੀ ਦਿੱਕਤ ਹੈ। ਔਰ ਇਹ ਉਸ ਕਰਕੇ ਹਾਲੇ ਥੋੜ੍ਹਾ ਜਿਹਾ ਇਹ ਮਹਿਸੂਸ ਕਰਦੇ ਆ। ਔਰ ਸਾਡੇ ਪ੍ਰਧਾਨ ਜੀ ਨੇ ਪੰਜਾਬ ਦੇ ਨੇ, ਜਿਹੜੇ ਕਿ ਇੰਡੀਆ ਲੈਵਲ ਦੇ ਹੀ ਪ੍ਰਧਾਨ ਹੈ, ਉਹਨਾਂ ਨੇ ਦੋ ਤਰੀਕ ਨੂੰ ਪਟਿਆਲੇ ਮੀਟਿੰਗ ਰੱਖੀ ਹੋਈ ਹੈ। ਉਹ ਹਾਂਜੀ, ਇਸੇ ਸੰਬੰਧ ਦੇ ਵਿੱਚ।
ਮਤਲਬ ਇਸੇ ਸੰਬੰਧ ਵਿੱਚ?
ਤਾਂ ਉਹ ਉਹਦੇ ਬਾਰੇ ਜ਼ਿਆਦਾ ਡਿਟੇਲ ਨਾਲ ਉੱਥੇ ਡਿਸਕਸ਼ਨ ਹੋਏਗੀ ਔਰ ਉਹ ਤੋਂ ਬਾਅਦ ਫੈਸਲਾ ਲਿੱਤਾ ਜਾਊਗਾ ਕਿ ਕਿੱਦਾਂ ਕਰਨੀ ਹੈ।
ਨਹੀਂ, ਹੁਣ ਜਿਸ ਤਰ੍ਹਾਂ ਹੈਗਾ ਆ ਝੋਨਾ ਤੇ ਜਿਹੜਾ ਹੈਗਾ ਉਹ ਤੇ ਫਸਲ ਤਕਰੀਬਨ ਪੱਕੀ ਪੱਕ ਪੱਕੀ ਚੁੱਕੀ ਆ ਤੇ ਪਰਚੇਜ ਆ।
ਮੰਡੀਆਂ 'ਚ ਤਾਂ ਦੇਖੋ ਜੀ, ਪਹਿਲੀ ਤਰੀਕ ਤੋਂ ਸਰਕਾਰ ਦੀ ਪਰਚੇਜ਼ ਹੈ, ਲੇਕਿਨ ਸਾਡੀ ਦੋ ਤਰੀਕ ਨੂੰ ਮੀਟਿੰਗ ਆ, ਅਸੀਂ ਉਹ ਤੋਂ ਬਾਅਦ ਹੀ ਕੋਈ ਆਪਣਾ ਫੈਸਲਾ ਲਵਾਂਗੇ।
ਉਸ ਤੋਂ ਬਾਅਦ ਇਹ ਹੋਏ।
ਹਾਂਜੀ।
ਸ਼ੁਕਰੀਆ। ਚਾਹੁੰਦੇ ਆ।
ਮੇਨ ਮੰਗ ਇਹੀ ਹੈ, ਕੋਈ ਸਪੇਸ ਨਹੀਂ ਹੈਗੀ। ਸਪੇਸ ਨਾ ਹੋਣ ਕਰਕੇ ਚਾਹੇ ਸਰਕਾਰ ਦੀਆਂ ਅਥਾਰਟੀਜ਼ ਵੀ ਲੱਗੀਆਂ ਵਾ ਦਿੱਲੀ ਦੇ ਨਾਲ ਟਾਈ ਅਪ ਕਰਕੇ ਵੀ ਕਿਸੇ ਤਰ੍ਹਾਂ ਜਗ੍ਹਾ ਬਣ ਜਾਏ, ਅਤੇ ਪਰ ਜਗ੍ਹਾ ਬਣ ਨਹੀਂ ਰਹੀ।
ਨਹੀਂ, ਹੁਣ ਮੰਡੀਆਂ ਵਿੱਚ ਤਾਂ ਉਹ ਐਲਾਨ ਵੀ ਹੋ ਚੁੱਕਾ ਕਿ ਫਸਲ ਚੱਕ ਲਿਆਓ ਤੇ ਉਹ ਫਿਰ
ਫਸਲ ਸ਼ੈਲਰਾਂ ਵਾਲੇ ਸਾਡੇ ਕੁਛ ਭਰਾ ਆਏ ਨਹੀਂ ਹੈਗੇ, ਉਹ ਕਹਿੰਦੇ ਅਸੀਂ ਕੰਮੇ ਨਹੀਂ ਕਰਨਾ। ਉਹ ਸਾਡੇ ਉਹਨੀ ਮੀਟਿੰਗ 'ਚ ਵੀ ਹਿੱਸਾ ਨਹੀਂ ਲਿਆ ਹੈਗਾ।
ਉਹ ਜੇ ਜਗ੍ਹਾ ਹੈ ਨਹੀਂ ਤਾਂ ਰੱਖਣੀ ਕਿੱਥੋਂ ਆ?
ਹਾਂ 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 ਉਹਨੇ ਵੀ ਇਸੇ ਕਰਕੇ ਨਹੀਂ ਮੀਟਿੰਗ ਦੇ ਵਿੱਚ ਸਾਡੇ ਕੋਲ ਸ਼ੈਲਰ ਦੇ ਭਰਾ ਸਿਰਫ ਇਸੇ ਕਰਕੇ ਨਹੀਂ ਆਏ ਹੈਗੇ, ਕਹਿੰਦੇ ਅਸੀਂ ਇਸ ਵਾਰ ਕੰਮ ਨਹੀਂ ਕਰਨਾ।
ਨਹੀਂ, ਹੁਣ ਜਿਸ ਤਰ੍ਹਾਂ ਸਪੇਸ ਨਹੀਂ ਹੈਗੀ, ਸਪੇਸ ਨਾ ਹੋਣ ਦਾ ਕਾਰਨ ਕੀ ਹੋ ਸਕਦਾ ਆ?
ਸਪੇਸ ਨਾ ਹੋਣ ਦਾ ਕਾਰਨ ਇਹੀ ਹੈ, ਮੂਵਮੈਂਟ ਨਹੀਂ ਹੋ ਰਹੀ ਅਤੇ ਕੁਛ ਡਿਮਾਂਡ ਘੱਟ ਹੈ ਜੀ।
ਡਿਮਾਂਡ ਘੱਟ ਹੈ।
ਹਾਂਜੀ ਹਾਂਜੀ ਇਹ ਸਰਕਾਰ ਜਿਹੜੀ ਹੁਣ ਅੱਜ ਸੁਚੇਤ ਹੋਈ ਹੈ, ਇਹਨਾਂ ਨੂੰ ਦੋ ਮਹੀਨੇ ਪਹਿਲਾਂ, ਤਿੰਨ ਮਹੀਨੇ ਪਹਿਲਾਂ ਸਾਰੀ ਪਲੈਨਿੰਗ ਕਰਨੀ ਚਾਹੀਦੀ ਸੀਗੀ।
ਨਹੀਂ, ਸਰਕਾਰ ਤਾਂ ਕਹਿੰਦੀ ਹੈਗੀ ਅਸੀਂ ਤਾਂ ਸਾਰਾ ਕੁਛ ਪ੍ਰਬੰਧ ਕਰ ਲਏ ਗਏ ਆ, ਕਿਸਾਨ ਮੰਡੀਆਂ ਦੇ ਵਿੱਚ ਆਪਣੀ ਫਸਲ ਲੈ ਕੇ ਆਵੇ, ਕਿਸੇ ਨੂੰ ਦਿੱਕਤ ਹੀ ਨਹੀਂ ਆਉਣ ਦਿੱਤੀ ਜਾਏਗੀ, ਸਰਕਾਰ ਤਾਂ ਇਹ ਕਹਿ ਰਹੀ ਆ।
ਸਰਕਾਰ ਤਾਂ ਕਹਿ ਰਹੀ ਆ, ਦੇਖੋ ਮੰਡੀ ਦਾ ਝੋਨਾ ਆ ਜਾਣਾ ਵਾ, ਪਰ ਉਹਦੀ ਮਿਲਿੰਗ ਨਹੀਂ ਹੋਣੀ ਹੈਗੀ। ਜਾਂ ਤਾਂ ਸਰਕਾਰ ਆਪਣੇ ਗਡਾਊਨਾਂ ਦੇ ਵਿੱਚ ਲਵਾਊਗੀ, ਪਰ ਉਹਨਾਂ ਕੋਲ ਵੀ ਇੰਨੀ ਕਪੈਸਿਟੀ ਹੈ ਨਹੀਂ ਗੀ।
ਕਪੈਸਿਟੀ।
ਕੋਈ ਵੀ ਸ਼ੈਲਰ ਵਾਲਾ ਐਗਰੀਮੈਂਟ ਕਰਨ ਨੂੰ ਤਿਆਰ ਨਹੀਂ ਹੈਗਾ ਇਹਨਾਂ ਸ਼ਰਤਾਂ 'ਤੇ।
ਜਾਣੀ ਇਹ ਸਮੱਸਿਆ ਆਉਣ ਕਰਕੇ ਮੀਟਿੰਗ ਕਰਨੀ ਪਈ।
ਹਾਂਜੀ, ਸਿਰਫ ਇਹੀ ਆ, ਦੋ ਵੱਡੀਆਂ ਸਮੱਸਿਆਵਾਂ ਵਾ। ਇੱਕ ਪੀ ਆਰ ਛੱਬੀ ਵੀਹ ਦੀ ਯੀਲਡ ਬਹੁਤ ਘੱਟ ਹੈ, ਉਹਦਾ ਬਾਹਠ ਕਿੱਲੋ ਚੌਲ ਨਿਕਲਦਾ, ਸੱਠ ਤੋਂ ਬਾਹਠ ਕਿੱਲੋ, ਉਹਦੇ ਪੰਜ ਕਿੱਲੋ ਚੌਲ ਸ਼ੈਲਰ ਵਾਲ ਨੂੰ ਕੋਲੋਂ ਪਾਉਣੇ ਪੈਂਦੇ ਆ। ਦੂਸਰੀ ਸਪੇਸ ਦੀ ਪ੍ਰੋਬਲਮ ਆ ਕੁਛ ਸਰਕਾਰ
ਮੇਨ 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 ਮਤਲਬ ਸਪੇਸ ਦੀ ਤਾਂ ਪ੍ਰੋਬਲਮ ਹੈਗੀ ਆ, ਮੇਨ ਸਪੇਸ ਦੀ।
ਸਪੇਸ ਦੀ ਪ੍ਰੋਬਲਮ ਆ। ਹਾਂਜੀ ਹਾਂਜੀ
ਠੀਕ ਹੈ, ਸ਼ੁਕਰੀਆ।
ਕੁਛ ਪਿਛਲੇ ਸਰਕਾਰ ਵੱਲ ਬਕਾਏ ਨਹੀਂ ਰਹਿੰਦੇ, ਉਹ ਨਹੀਂ ਸ਼ੈਲਰ ਵਾਲਿਆਂ ਨੂੰ ਮਿਲੇ।
ਨਹੀਂ, ਬਕਾਏ ਵੀ ਨਹੀਂ ਮਿਲੇ?
ਨਹੀਂ ਨਹੀਂ ਮਿਲੇ ਨਹੀਂ ਹੈਗੇ। ਅਤੇ ਕੁਛ ਸ਼ੈਲਰ ਵਾਲੇ ਆਲ ਓਵਰ ਪੰਜਾਬ ਹੀ ਆ ਜਿਹੜਾ ਆ ਸੀਜ਼ਨ ਲੱਗਿਆ ਬਹੁਤ ਘਾਟੇ ਵਾਲਾ ਰਿਹਾ, ਸਾਰੇ ਸ਼ੈਲਰਾਂ ਵਾਲੇ ਤਕਰੀਬਨ ਸਭ ਘਾਟੇ 'ਚ ਗਏ ਆ।
ਹੂੰ।
ਇਸ ਕਰਕੇ ਇਸ ਸਾਲ ਬਹੁਤ ਡਰੇ ਹੋ ਆ।
ਡਰ ਉਹ ਫਿਰ ਡਰ ਦਾ ਡਰ ਤਾਂ ਡਰਨਾ ਹੀ ਹੈ ਜਦੋਂ ਘਾਟੇ ਦੇ ਵਿੱਚ ਜਾਣਾ ਹੈ।
ਹਾਂਜੀ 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 ਇੰਡਸਟਰੀ ਸਾਰੀ ਬਹੁਤ ਇਸ ਵੇਲੇ ਆਪਣੇ ਆਪ ਨੂੰ ਪੂਰੀ ਤਰ੍ਹਾਂ ਡ ਡਰ ਜਿਹੇ ਦੇ ਮਾਹੌਲ 'ਚ ਮਹਿਸੂਸ ਕਰ ਰਹੀ ਹੈ।
ਠੀਕ ਹੈ। ਤੁਹਾਡਾ ਨਾਮ ਕੀ ਹੈ ਜੀ?
ਚਮਨ ਗੋਇਲ ਹੈ ਜੀ।
ਅੱਛਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜੀ ਤੁਹਾਡੀ ਛੱਬੀ ਦੀ ਕੋਈ ਵਗੈਰਾ ਅੱਗੇ ਮੀਟਿੰਗ ਹੈ?
ਜਿਹੜੀ ਛੱਬੀ ਦੀ ਛੱਬੀ ਵੈਰਾਈਟੀ ਜੀਰੀ ਹੈ ਨਾ, ਉਹ 'ਚ ਇੱਕ ਤਾਂ ਕਸ ਸੱਠ ਤੋਂ ਬਾਹਠ ਕਿਲੋ ਤੋਂ ਉੱਪਰ ਹੈ ਨਹੀਂ।
ਹਾਂ। ਅੱਛਾ।
ਸਾਨੂੰ ਸੱਠ ਕਿਲੋ ਕਸ ਦੇਣਾ ਪੈਂਦਾ ਹੈ।
ਠੀਕ।
ਜੋ ਅਸੀਂ ਪਿਛਲੇ ਸਾਲ ਅਸੀਂ ਸਾਰੇ ਮਿੱਲਾਂ ਨੇ ਬਹੁਤ ਬੁਰੀ ਤਰ੍ਹਾਂ ਭੁਗਤਿਆ, ਕਰੋੜਾਂ ਰੁਪਏ 'ਚ ਲਾਸ ਹੋਇਆ। ਅਸੀਂ ਐਤਕੀ ਛੱਬੀ ਜੀਰੀ ਕੋਈ ਜੀਰੀ ਲਵਾਉਣੀ ਨਹੀਂ, ਕਿਉਂਕਿ ਸਰਕਾਰ ਕੋਲ ਜਗ੍ਹਾ ਹੈ ਨਹੀਂ। ਸਾਨੂੰ ਡੀ ਸੀ ਸਾਹਿਬ ਨੇ ਬੁਲਾਇਆ ਸੀ ਹੁਣ ਵੀ ਤੁਸੀਂ ਸਾਡਾ ਸਾਥ ਦਿਓ। ਅਸੀਂ ਉਹਨਾਂ ਨੂੰ ਕਹਿ ਕੇ ਆਏ ਵੀ ਸਾਡੀ ਤੁਹਾਡੇ ਸਾਥ ਤਾਂ ਹੈ ਤਾਂ ਅਸੀਂ ਤੁਹਾਨੂੰ ਚਾਬੀਆਂ ਤੇ ਸੈਲਰ ਦੇ ਦਾਂਗੇ, ਲੇਕਿਨ ਅਸੀਂ ਜੀਰੀ ਨਹੀਂ ਲਵਾਵਾਂਗੇ।
ਨਹੀਂ, ਚਾਬੀਆਂ ਤੁਸੀਂ ਦੇ ਦੋਗੇ, ਪਰ ਜਿਹੜੀ ਕਿਸਾਨਾਂ ਨੇ ਬੀਜੀ ਹੋਏਗੀ ਉਹਨਾਂ ਦਾ ਕੀ ਹੋਏਗਾ?
ਦੇਖੋ ਜੀ, ਸੈਲਰ 'ਚ ਉਹ ਤਾਂ ਅਸੀਂ ਕਰ ਨਹੀਂ ਸਕਦੇ, ਅਸੀਂ ਐਗਰੀਮੈਂਟ ਤਾਂ ਕਰਨਾ ਨਹੀਂ। ਉਹ ਅਸੀਂ ਡੀ ਸੀ ਸਾਹਿਬ ਨੂੰ ਕਿਹਾ ਵੀ ਅਸੀਂ ਐਗਰੀਮੈਂਟ ਨਹੀਂ ਕਰਨਾ, ਅਸੀਂ ਤੁਹਾਨੂੰ ਤੁਸੀਂ ਜ਼ਬਰਦਸਤੀ ਕਰੋਗੇ, ਅਸੀਂ ਤੁਹਾਨੂੰ ਚਾਬੀਆਂ ਸੈਲਰ ਦੀ ਦੇ ਦਾਂਗੇ, ਤੁਸੀਂ ਜੀਰੀ ਲਵਾ ਲਓ, ਅਸੀਂ ਐਗਰੀਮੈਂਟ ਨਹੀਂ ਕਰਾਂਗੇ।
ਉਹ ਤੁਸੀਂ ਆਪਣਾ ਵੀ ਦੇਖਣਾ ਹੁੰਦਾ।
ਹਾਂਜੀ, ਕਿਉਂਕਿ ਅਸੀਂ ਪਿਛਲੇ ਸਾਲ ਬਹੁਤ ਲੋਸ 'ਚ ਗਏ ਹਾਂ।
ਠੀਕ।
ਕੋਈ ਮਿਲਰ ਭਰਾ ਸਾਡਾ ਵਿਚਾਰਾ ਕੁਛ ਵੇਚ ਕੇ ਉਹਨੇ ਚੌਲ ਭੁਗਤਾਏ ਨੇ, ਕੁਛ ਕੁਛ ਰਿਹਾ ਨਹੀਂ ਹੁਣ ਮਿਲਰ ਕੋਲ ਬਸ।
ਹੂੰ। ਠੀਕ।
ਇਸ ਕਰਕੇ ਸਾਡੇ ਹੱਥ ਖੜ੍ਹੇ ਨੇ ਵੀ ਅਸੀਂ ਜੀਰੀ ਨਹੀਂ ਲਵਾਉਣੀ ਐਤਕੀ।